ਅੰਗਰਾਜੀ ਅੱਜ ਕੁਕਰੀਗਲਾ ਪਹੁੰਚੇ ਹਾਂ ਤੇ ਲੋਕਾਂ ਨੂੰ ਸੰਬੋਧਨ ਕੀਤਾ ਸੰਬੋਧਨ ਦੇ ਦੌਰਾਨ ਇੱਕ ਗੱਲ ਵੀ ਕਹੀ ਹੈ ਅਸੀਸਾਂ ਵੀ ਦਿੱਤੀਆਂ ਕਿਸਾਨਾਂ ਨੂੰ ਔਰ ਇਹ ਵੀ ਗੱਲ ਕਹੀ ਹੈ ਕਿ ਦੋ ਦਿਨ ਪਹਿਲਾਂ ਕਿਤੇ ਸ਼ੈਤਾਨ ਆ ਗਿਆ ਸੀ ਗੁੱਸਾ ਨਾ ਕਰਿਓ ਆ ਬਲੋ ਕਈ ਵਾਰੀ ਸ਼ੈਤਾਨ ਨਹੀਂ ਆਇਆ ਇਮਾਨ ਆ ਗਿਆ ਸੀ ਮੈਂ ਕਿਹਾ ਇਮਾਨ ਆ ਗਿਆ ਸ਼ੈਤਾਨ ਤੇ ਉਧਰ ਆਇਆ ਸੀਗਾ ਜਦੋਂ ਧੀਆ ਭੈਣਾਂ ਦੀ ਨੂੰ ਗਾਲਾਂ ਕੱਢ ਰਹੀ ਸੀ ਔਰ ਮਾਮਾ ਨੂੰ ਗਾਲ੍ਹਾਂ ਕੱਢ ਰਿਹਾ ਸੀ ਉਸ ਬੰਦੇ ਨੂੰ ਕਿਆ ਤੇਰਾ ਘਰ ਤੋੜ ਦਾਂਗੇ ਇਸ ਕਰਕੇ ਮੈਂ ਬੇਨਤੀ ਕੀਤੀ ਸੀ ਕਿ ਰੱਬ ਦੀ ਲਾਠੀ ਤੋਂ ਡਰੋ ਨੀਲੇ ਛੱਤ ਵਾਲੇ ਤੋਂ ਡਰੋ ਹੋਰ ਕੋਈ ਮੈਂ ਕੋਈ ਦੁੱਲਾ ਪੱਟੀ ਨਹੀਂ ਬਣ ਜਾਣਾ ਦੋ ਤਰੀਕ ਤੋਂ ਬਾਅਦ ਨਾ ਮੈਂ ਰੈਵੈਂਜ ਫੁੱਲ ਆਦਮੀ ਹਾਂ ਕੋਈ ਬਦਲਾਖੋਰੀ ਬੰਦੇ ਥੋੜੀ ਆਪਾਂ ਆਰਾਮ ਨਾਲ ਰਹਿਣਾ ਬਾਅਦ ਚ ਵੀ ਪਹਿਲਾਂ ਵੀ ਨੌਕਰੀਆਂ ਬਾਅਦ ਚ ਵੀ ਨੌਕਰੀਆਂ ਸਭ ਦੇ ਅੱਜ ਅਸੀਂ ਸ਼ੀਸ਼ਾ ਵੀ ਦਿੱਤੀ ਹੈ ਕਿ ਜੋ ਕੁਝ ਮੰਗਣਾ ਚਾਹੁੰਦੇ ਉਸ ਤੋਂ ਵੱਧ ਮਿਲੇ ਹਾਂ ਰੱਬ ਅੱਗੇ ਸ਼ੀਸ਼ਾ ਦਿੱਤੀ ਹੈ ਕਿ ਸਾਰੇ ਪੰਜਾਬੀ ਇਹਨਾਂ ਦਾ ਕਾਲਜਾ ਸ਼ਾਂਤ ਰਹੇ ਜੋ ਮਾਲਕ ਜੋ ਰੱਬ ਚਾਵੇ ਉਹ ਕਰੇ ਪਰ ਜਿਹੜੇ ਸਰਕਾਰਾਂ ਤੋਂ ਮੰਗਦੇ ਮੈਂ ਵੱਡੀ ਸਰਕਾਰ ਨੂੰ ਵਿਖਿਆ ਇਹਨਾਂ ਨੂੰ ਦਿਓ ਤਾਂ ਕਿ ਸ਼ਾਂਤੀ ਆਵੇ ਪੰਜਾਬ 'ਚ ਸ਼ਾਂਤੀ ਰਹੇ ਆਂਤਰਾ ਜੀ ਸੁਖਬੀਰ ਬਾਦਲ ਕਹਿੰਦੇ ਨੇ ਕਿ ਪੰਜਾਬ 'ਚ ਇਸ ਵਾਰ ਚਾਰ ਪਾਰਟੀਆਂ ਨੇ ਲੇਕਿਨ ਜਿਹੜੀ ਅਕਾਲੀ ਦਲ ਆ ਉਹੀ ਇੱਕ ਪਾਰਟੀ ਆ ਜਿਹੜੀ ਪੰਜਾਬ ਦੀ ਆ ਜਿਹੜੀ ਪੰਜਾਬ ਬਾਰੇ ਸੋਚਦੀ ਆ ਹਾਂਜੀ ਲੋਕਾਂ ਤੇ ਛੱਡ ਦਿਓ ਲੋਕ ਕੀ ਫਤਵਾ ਦਿੰਦੇ ਨੇ ਪਤਾ ਲੱਗ ਜਾਣਾ 4 ਤਰੀਕ ਨੂੰ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ ਤੇ ਸਾਰੇ ਧਰਮ ਕਹਿੰਦੇ ਸੀਗੇ ਕਿ ਮੁੱਖ ਮੰਤਰੀ ਛੱਡਾ ਹਾਨੀਵਾਲ ਸਾਹਿਬ ਵੱਡੇ ਵੱਡਿਆਂ ਬਾਰੇ ਉਹ ਅਗਰ ਉਹਨਾਂ ਨੂੰ ਯਾਦ ਰੱਖਦੇ ਨੇ ਤਾਂ ਕੋਈ ਅੱਛੀ ਗੱਲ ਐਨਐਸਏ ਬਾਰੇ ਕਹਿੰਦੇ ਨੇ ਸੁਖਬੀਰ ਬਾਦਲ ਕਿ ਗਲਤ ਇਸਤੇਮਾਲ ਕੀਤਾ ਜਾ ਰਿਹਾ ਐਨਐਸਏ ਦਾ ਤੇ ਅਸੀਂ ਉਹਦੇ ਖਿਲਾਫ ਇਲੈਕਸ਼ਨ ਦੇ ਵਿੱਚ ਜੋ ਕਹਿੰਦੇ ਹੁੰਦੇ ਨੇ ਨਾ ਉਹ ਵੋਟਾਂ ਪਵਾਉਣ ਲਈ ਕਹਿੰਦੇ ਹੁੰਦੇ ਆ ਇੱਕ ਬੀਜੇਪੀ ਆ ਇਕੱਲੀ ਪਾਰਟੀ ਵਿਕਾਸ ਦੇ ਨਾਂ ਤੇ ਜੋ ਕਰ ਸਕਦੇ ਆ ਸੱਚ ਬੋਲ ਕੇ ਵੋਟਾ ਮੰਗਦੀ ਐ ਇਹ ਵੀ ਕਹਿੰਦੇ ਨੇ ਕਿ ਜਿਹੜੇ ਵੀ ਐਗਰੀਮੈਂਟ ਕੀਤੇ ਆ ਸਾਡੀ ਸਰਕਾਰ ਆਏਗੀ ਤਾਂ ਸਾਰੇ ਰੱਦ ਕੀਤੇ ਜਾਣਗੇ ਚਾਹੇ ਪਾਣੀਆਂ ਦੇ ਹੋਵੇ ਜਾਂ ਹੋਰ ਆਹੋ ਸੋ ਅੱਗੇ ਥੋੜੀ ਦੇਰ ਰਹੀ ਐ ਜਦੋਂ ਦਾ ਯਾਦ ਹੋਇਆ ਤੁਸੀਂ ਮੁਲਕ ਕਿਰ ਕੀਤਾ ਭੁੱਖ ਮਰੀ ਦੇ ਸ਼ਿਕਾਰ ਹੋਇਆ ਕੰਗਾਲੀ ਤੇ ਉਤਰਿਆ ਇਹਨਾਂ ਨੇ ਕੱਖ ਨਹੀਂ ਕਰਨਾ ਸਿਰਫ ਬੀਜੇਪੀ ਕਰ ਸਕਦੀ ਐ ਲੋਕੀਅਤ ਕੀ ਸਖਤ ਫੈਸਲਾ ਲੈ ਲੈਣ ਇੱਕ ਮੌਕਾ ਬੀਜੇਪੀ ਨੂੰ ਦੇ ਦੇਣ ਮੋਦੀ ਸਾਹਿਬ ਨੂੰ ਦੇ ਦੇਣ ਫਿਰ ਦੇਖੋ ਪੰਜਾਬ ਦੀ ਨਵਾਰ ਬਦਲਦੀ ਇਹਨਾਂ ਤੋਂ ਕੱਖ ਨਹੀਂ ਸੋਰਨਾ ਆਪਣੇ ਮੈਲ ਬਣਾਉਣਗੇ ਢੇਡੇ ਨਾਲ ਦੇ ਵੱਡੇ ਹੋਈ ਜਾਣੇ ਬਸ ਫਟ ਜਾਣੇ ਆ ਕਿਦੋਂ ਚੰਨੀ ਸਾਹਿਬ ਤੇ ਵੀ ਇੱਕ ਟਿੱਪਣੀ ਕੀਤੀ ਇਹਨਾਂ ਨੇ ਕਹਿੰਦੇ ਰੈਪਿਊਟੇਸ਼ਨ ਬੜੀ ਖਰਾਬ ਹੈ ਉਹਨਾਂ ਦੀ ਉਹ ਕਰ ਲੈ ਜਾਣ ਵਾਲਾ ਬੰਦਾ ਨਹੀਂਗਾ ਉਹ ਜਾਣੇ ਤੇ ਚੰਨੀ ਸਾਹਿਬ ਜਾਣਨ ਮੈਨੂੰ ਤਾਂ ਨਹੀਂ ਪਤਾ ਹੁਣ ਸਰਾ ਜੀ ਕੀ ਲੱਗਦਾ ਵੀ 2027 ਦੇ ਵਿੱਚ ਇਹਨੇ ਘਟ ਜੋ ਹੋਏਗਾ ਜਿ ਸਿਰਫ ਐਪੀ ਕੀ ਕੀਤਾ ਗਿਆ ਹੈਗਾ ਜਿਹੜਾ ਆਮ ਲੋਕਾਂ ਦੀ ਇੱਕ ਆਵਾਜ਼ ਹੈਗੀ ਇਹ ਆ ਰਿਹਾ ਹੈ ਵੀ ਦੂਰ ਦੇ 2027 ਦੇ ਵਿੱਚ ਉਹ ਦਰਦ ਇਹ ਯੁੱਗ ਪਲਟੇਗਾ ਲਹਿਰ ਚੱਲੇਗੀ ਬੀਜੇਪੀ ਆਏਗੀ ਪੰਜਾਬ ਚ ਮੋਦੀ ਸਾਹਿਬ ਜੋ ਚਾਹੁੰਦੇ ਆ ਕਿ ਗਰੀਬੀ ਹਟੇ ਗਰੀਬ ਗੁਲਾਮੀ ਤੋਂ ਨਜਾਤ ਪਾਵੇ ਪੰਜਾਬ ਕੋ ਗਵਸੇ ਕਿਸਾਨ ਉਹਨਾਂ ਨੂੰ ਦਵਾਵਾ ਦੇਣਗੇ ਸਮਾ ਹੁੰਦਾ ਨਾ ਜਦੋਂ ਸਮਾ ਚੰਗਾ ਹੁੰਦਾ ਇੰਡਸਟਰੀਲਿਸਟ ਕਹਿੰਦੇ ਸ਼ੁਕਰ ਹੈ ਮਾਲਕਾ ਪੰਜਾਬ ਚ ਫੇਰ ਇੰਡਸਟਰੀ ਆਈ ਆ ਮੈਂ ਤਾਂ ਕਿਨ ਪੱਲੇਦਾਰਾਂ ਤੋਂ ਲੈ ਕੇ ਕਿਉਂਕਿ ਮੈਂ ਤਾਂ ਥੱਲੇ ਉੱਠਿਆ ਨਾ ਰਾਜ ਮਿਸਤਰੀ ਮਜ਼ਦੂਰ ਪੱਲੇਦਾਰ ਖੇਤ ਮਜ਼ਦੂਰ ਸਭ ਤੋਂ ਪਹਿਲਾਂ ਉਹਨਾਂ ਦੇ ਕਾਲਜ ਠੰਡੇ ਹੋਣ ਸਫਾਈ ਸੇਵਕਾਂ ਦੇ ਕਾਲਜੇ ਠੰਡੇ ਹੋਣ ਫੇਰ ਉੱਪਰ ਦਾ ਸੋਚੋ ਉਹਨਾਂ ਨੇ 에ਰਪੋਰਟਾਂ ਤੋਂ ਕੀ ਲੈਣਾ ਸੁਖਬੀਰ ਬਾਦਲ ਵੀ ਕਹਿੰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਪ੍ਰਯਾਸ ਕਰਨਗੇ ਉਹ ਯਤਨ ਕਰਨਗੇ ਜਦ ਤੁਸੀਂ ਸੁਖਬੀਰ ਬਾਦਲ ਸਾਹਿਬ ਦਾ ਬੜਾ ਜਨਾ ਲੈ ਕਿ ਉੱਥੋਂ ਹੈ ਮੇਰੀ ਜੋ ਹੁਣ ਗੈਤ ਫਤਿਹ ਬੁਲਾ ਦਿਓ ਉੱਥੇ ਗੈਤ ਮੇਰੀ ਫਤਿਹ ਬੁਲਾ ਦਿਓ ਮੇਰੇ ਲਈ ਰਿਸਪੈਕਟਡ ਨੇ ਸਭ ਲੋਕ ਮੇਰੇ ਤੋਂ ਸਭ ਚੰਗੇ ਆ ਪਹਿਲੀ ਗੱਲ ਹਮ ਨਾ ਹੀ ਚੰਗੇ ਬੁਰਾ ਨਾ ਕਰੋ ਇਸ ਤ੍ਰਿਕ ਕੇ ਨਾਲ ਉਹਨਾਂ ਵਿਰੋਧ ਦੀ ਜਿਹੜੀ ਗੱਲ ਕਰ ਰਹੇ ਸੀ ਆਪਾਂ ਕਿ ਤੁਸੀਂ ਵੀ ਕਿਹਾ ਸੀ ਜਾਂ بیٹے ਨੇ ਵੀ ਕਰਦੇ ਵੀ ਸਾਡੇ ਪਰਿਵਾਰ ਨੇ ਇੱਕ ਵਿਰੋਧ ਕੀਤਾ ਜਾ ਰਿਹਾ ਉਹ ਗੱਲ ਪੁਛੇ ਜਾਂਚ ਕੀਤੀ ਗਈ ਵੀ ਤੁਹਾਡੇ ਪਰਿਵਾਰ ਦਾ ਹੀ ਕਿਉਂ ਵਿਰੋਧ ਕੀਤਾ ਜਾ ਰਿਹਾ ਇਹ ਬੜਾ ਵੱਡਾ ਸਵਾਲ ਆ ਮੀਡੀਆ ਵੀ ਕਰੇ ਉਹਨਾਂ ਨੂੰ ਕਿ ਇੰਨੇ ਉਮੀਦਵਾਰ ਆ ਤੁਸੀਂ ਕਿਉਂ ਹੱਥ ਧੋ ਕੇ ਪੇਸ਼ ਪਾਇਆ ਗਏ ਗਰੀਬਾਂ ਦੇ ਪਿੱਛੇ ਤੇ ਮੇਰੇ ਕੋ ਕਹਿ ਹੋ ਗਿਆ ਨਾ ਆਉਂਦੇ ਕਿ ਮੈਂ ਗਰੀਬ ਦਾ ਪੁੱਤਰ ਤੇ ਗਰੀਬ ਨੂੰ ਥਾਰੇ ਦਬਾਉਂਦੇ ਹੁੰਦੇ ਆ ਪਰ ਮੈਂ ਖੁਦ ਨਹੀਂ ਹੁਣ ਗਰੀਬ ਇਹਨੂੰ ਵੀ ਮੈਂ ਕਲੀਅਰ ਕਰਦਾ ਗਰੀਬ ਦਾ ਪੁੱਤ ਜ਼ਰੂਰ ਹਾਂ ਮੈਂ ਸਭ ਤੋਂ ਉੱਟ ਕੇ ਹੋਸ਼ ਸੰਭਾਲ ਕੇ ਗਰੀਬੀ ਦੀ ਲਾਂਤ ਨੂੰ ਵਗਾ ਕੇ ਮਾਰਿਆ ਤੇ ਮੈਂ ਔਰ ਮੇਰੇ ਰਿਸ਼ਤੇਦਾਰ ਸਰਦੇ ਪੁੱਜਦੇ ਆ ਕੋਈ ਰੌਲਾ ਨਹੀਂ ਲੇਕਿਨ ਗਰੀਬ ਦਾ ਪੁੱਤ ਹਾਂ ਇਸ ਕਰਕੇ ਗਰੀਬੀ ਪ੍ਰਤੀ ਹਮਦਰਦੀ ਆ ਫਾਕੇ ਕੱਟੇ ਹੋਏ ਆ ਇਸ ਕਰਕੇ ਮੈਂ ਸੋਣਾ ਕੋਈ ਭੁੱਖਾ ਨਾ ਸੋਵੇ ਬਿਨਾਂ ਛੱਤ ਤੋਂ ਨਾ ਸੋਵੇ ਤਾਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਔਰ ਬਾਬਾ ਸਾਹਿਬ ਭੀਮrao ਅੰਬੇਡਕਰ ਔਰ ਗੁਰੂ ਨਾਨਕ ਸਾਹਿਬ ਸਾਰਿਆਂ ਦਾ ਸੁਪਨਾ ਪੂਰਾ ਹੋ। ਇੱਕ ਆਮ ਆਦਮੀ ਪਾਰਟੀ ਦੇ ਕਿਸੇ ਲੋਕ ਨੰਬਰ ਨਾਲ ਇੱਕ ਸਟੇਟਮੈਂਟ ਦਿੱਤੀ ਸੀ ਕਿ ਵੀ 2 ਤਰੀਕ ਨੂੰ ਦੇਖਾਂਗੇ। ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਜੋ ਕੋਈ ਵੀ ਉਹ ਸਾਰਿਆਂ ਨੂੰ ਪਤਾ ਕਿ ਮੈਂ ਕਹੇ 2 ਤਰੀਕ ਤੋਂ ਬਾਅਦ ਨਾਂ ਨੂੰ ਲਿਖ ਲਓ ਕਾਨੂੰਨ ਦਾ ਸਹਾਰਾ ਲਵਾਂਗੇ। ਔਰ 2 ਤਰੀਕ ਤੋਂ ਬਾਅਦ ਮੈਂ ਦੁੱਲਾ ਭੱਟੀ ਬਣ ਜਾਣਾ। ਐਦਾਂ ਦਾ ਹੀ ਰਹਿਣਾ। ਨਹੀਂ ਐਮਪੀ ਤਾਂ ਬਣ ਜਾਣਾ। ਨਹੀਂ ਐਮਪੀ ਤੇ ਭਾਵੇਂ ਜੇ ਹੈਗਾ ਮੈਂ ਜਦੋਂ ਨਵੀਂ ਸਰਕਾਰ ਬਣ ਤੱਕ ਬਣ ਕੇ ਦੇਖ ਵੀ ਲਿਆ ਕੋਈ ਕਹਾਣੀ ਨਹੀਂ। ਐਮਪੀ ਬਣ ਕੇ ਜੀ ਬੰਦਾ ਆਪਣੇ ਆਪ ਨੂੰ मोडिया तो एमपी पी नहीं रखे आखिर तो मैं इंसान हाँ आखिर तो चले ही जाना आप दुनिया तो रुतबे नहीं रहने किरदार रह जाना करैक्टर रह जाना करैक्टर रह जाना बस देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर